ਕੀ ਹੈ ਯੁੱਤ ਨਸ਼ਾ ਵਿਰੋਧ ਮਾਣਯੋਗ ਸੀਐਮ ਪੰਜਾਬ ਤੇ ਮਾਣਯੋਗ ਡੀਜੀਪੀ ਪੰਜਾਬ ਦੇ ਇਨਸਟਰਕਸ਼ਨਸ ਤੇ ਉਹਦੀ ਲੜੀ ਵਿੱਚ ਅੱਜ ਪਟਿਆਲਾ ਜੇਲ ਨੂੰ ਚੈੱਕ ਕੀਤਾ ਗਿਆ ਤੇ ਨਾਬਾ ਜੇਲ ਨੂੰ ਵੀ ਚੈੱਕ ਕੀਤਾ ਗਿਆ ਸੋ ਹਜੇ ਸਰ ਜਾਰੀ ਹੈ ਆਫੀਸਰਸ ਅੰਦਰ ਨੇ ਸਾਡੀ ਫੋਰਸ ਵੀ ਅੰਦਰ ਹੈ ਬਟ ਕੁਝ ਜਗ੍ਹਾ ਜਿਹੜੀਆਂ ਸੀਗੀਆਂ ਜਿਵੇਂ ਕਿ ਜਿੱਥੇ ਹਾਰਡ ਐਂਡ ਕ੍ਰਿਮੀਨਲਸ ਰਹਿੰਦੇ ਨੇ ਉਹ ਜਗ੍ਹਾ ਮੈਂ ਆਪ ਜਾ ਕੇ ਚੈੱਕ ਕੀਤੀ ਆ ਉੱਥੇ ਜਾ ਕੇ ਸਰਚ ਵੀ ਹੋਈ ਹੈ ਸਾਰਾ ਚੈੱਕ ਕੀਤਾ ਤੇ ਜਿਵੇਂ ਰਿਕਵਰੀਜ਼ ਫਾਈਨਲ ਹੁੰਦੀ ਹੈ ਸਰਚ ਕੰਪਲੀਟ ਹੁੰਦੀ ਹੈ ਫਿਰ ਤੁਹਾਡੇ ਨਾਲ ਰਿਕਵਰੀਜ਼ ਵਾਲਾ ਤੇ ਐਫ ਆਈ ਆਰ ਵਾਲਾ ਮੈਂ ਸ਼ੇਅਰ ਕਰ ਦੂੰਗਾ ਬਟ ਆ ਮਸਟ ਕੰਪਲੀਮੈਂਟ ਕਿ ਜਿਹੜਾ ਜੇਲ ਦੀ ਅੰਦਰ ਅਸੀਂ ਚੈੱਕ ਕਰਕੇ ਆਏ ਆ ਜਿਹੜਾ এনवायरमेंट ਸੀਗਾ ਜਿਹੜੀ ਚੈਕਿੰਗ ਚ ਸਾਨੂੰ ਦੀ ਕੰਡੀਸ਼ਨ ਮਿਲੀ ਹੈ ਜੇਲ ਦੀ ਸੋ ਬਹੁਤ ਵਧੀਆ ਮੈਂ ਕੰਪਲੀਮੈਂਟ ਕਰੂੰਗਾ ਸੁਪਰਿੰਟੈਂਡ ਜੇਲ ਨੂੰ ਵੀ ਕਿ ਬੜੇ ਵਧੀਆ ਉਹਨਾਂ ਨੇ ਤਰੀਕੇ ਨਾਲ ਇਹਨੂੰ ਜੇਲ 'ਚ ਰੱਖਿਆ ਹੈ ਸਾਰੇ ਜਿਹੜੇ ਇੱਥੇ ਜੇਲ 'ਚ ਅੰਟਰ ਟ੍ਰਾਇਲ ਵੀ ਨੇ ਤੇ ਕਨਵਿਕਟ ਵੀ ਨੇ ਕੁਝ ਗਿਆ ਕੁਝ ਹਜੇ ਸਹਜ ਚੱਲ ਰਹੀ ਇੱਕ ਵਾਰੀ ਸਹਜ ਕੰਪਲੀਟ ਹੁੰਦੀ ਹੈ ਫਿਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਲੂੰਗਾ ਕਿ ਕੀ ਰਿਕਵਰੀ ਹੋਈ ਹੈ ਤੇ ਉਸ ਮੁਤਾਬਕ ਜੇ ਕੋਈ ਰਿਕਵਰੀ ਹੁੰਦੀ ਹੈ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਉਹ ਕਾਨੂੰਨੀ ਕਾਰਵਾਈ ਵੀ ਕਰਾਂ ਫੋਰਸ ਕਿੰਨੀ ਫੋਰਸ ਡਿਪਲੋਏ ਕੀਤੀ ਹੈ ਫੋਰਸ ਮੋਰ ਥੈਨ 200 ਬੰਦੇ ਆਪਣੇ ਡਿਪਲੋਏਡ ਸੀਗੇ ਤੇ ਨਾਲ ਜੀਓਜ਼ ਵੀ ਸੀ ਸੀਐਚਓਜ਼ ਵੀ ਸੀਗੇ ਸੋ ਸਾਰਾ ਇੱਕ ਪ੍ਰੈਸ ਨੋਟ ਦੇ ਤੌਰ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ ਜੀ ਪਟਿਆਲੇ ਚ ਜੀ ਨਾਬਾ ਪਟਿਆਲਾ ਦੇ ਨਾਬਾ ਦੋਨੋਂ ਜੇਲ੍ਹ ਚ ਜਿਸ ਤਰ੍ਹਾਂ ਕਿ ਅਕਸਰ ਹੀ ਮੋਬਾਈਲ ਮਿਲੰਦੇ ਸਾਹਮਣੇ ਆਉਂਦਾ ਹੈ ਤੇ ਕੁਝ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਕੋਈ ਹੁਣ ਲੱਭ ਪਈ ਹੈ ਕਿ ਘਟ ਹੋਏ ਜਿਹੜੇ ਮੋਬਾਈਲਸ ਦੀ ਰਿਕਵਰੀ ਹੁੰਦੀ ਹੈ ਉਹਦੇ ਬਾਰੇ ਟਾਈਮ ਟੂ ਟਾਈਮ ਜੇਲ ਡਿਪਾਰਟਮੈਂਟ ਵੱਲੋਂ ਵੀ ਸਾਨੂੰ ਇਨਫੋਰਮ ਕੀਤਾ ਜਾਂਦਾ ਉਹਦੇ ਚ ਅਸੀਂ ਵੀ ਇਨਵੈਸਟੀਗੇਟ ਕਰਦੇ ਹਾਂ ਇਨਵੈਸਟੀਗੇਟ ਕਰਕੇ ਪਿੱਛੇ ਜੀ ਇੱਕ ਜੇਲ ਡਿਪਾਰਟਮੈਂਟ ਦਾ ਬੰਦਾ ਵੀ ਉਹਦੇ ਚ ਨਾਮਿਨੇਟ ਹੋਇਆ ਸੀ ਕੁਝ ਪੈਸਕੋ ਦੇ ਬੰਦੇ ਜਿਹੜੇ ਐਡਹੌਕ ਤੇ ਰੱਖੇ ਹੋਏ ਸੀ ਉਹਨਾਂ ਦਾ ਵੀ ਰੋਲ ਹੋਇਆ ਸੀ ਸੋ ਉਹ ਸਾਨੂੰ ਜੇਲ ਡਿਪਾਰਟਮੈਂਟ ਵੱਲੋਂ ਪੂਰੀ ਕੋਆਪਰੇਸ਼ਨ ਮਿਲਦੀ ਹੈ ਸੁਪਰੀਟੈਂਡ ਜ ਇਹਨਾਂ ਨੇ ਬੜੇ ਜਿਵੇਂ ਮੈਂ ਪਹਿਲਾਂ ਕਿਹਾ ਹੈ ਸ਼ੁੱਡ ਕੰਪਲੀਮੈਂਟ ਕਿ ਬੜੇ ਸਟ੍ਰਿਕਟ ਸਿਕਿਉਰਿਟੀ ਮੈਜਰਸ ਅੰਦਰ ਰੱਖੇ ਹੋਏ ਤਾਂ ਕਿ ਇਹੋ ਜਿਹਾ ਨਾ ਤਾਂ ਕੋਈ ਅੰਦਰ ਇਨਡਿਸਿਪਲਿਨ ਹੋਵੇ ਤੇ ਨਾ ਹੀ ਕੋਈ ਇਲੈਗਲ ਐਕਟੀਵਿਟੀ ਹੋਵੇ ਸਰ ਜਿਸ ਤਰ੍ਹਾਂ ਅੰਦਰ ਨਸ਼ਾ ਵਗੈਰਾ ਕੋਈ ਮਿਲਦਾ ਹੈ ਤਾਂ ਪਹਿਲੇ ਪ੍ਰिजन ਐਕਟ ਦੇ ਤਾਹ ਨਾਲ ਅੱਜਾ ਦਰਜ ਹੁੰਦਾ ਸੀ ਤੇ ਹੁਣ ਕੋਈ ਸਖਤ ਕਾਰਵਾਈ ਕੀਤੀ ਜਾਂਦੀ ਹੈ ਕਿਉਂਕਿ ਨਸ਼ਾ ਵਿਰੋਧ ਐਕਟ ਦੀ ਚਲਾਈ ਜਾ ਰਹੀ ਹੈ ਨਹੀਂ ਇੱਥੇ ਜਿਹੜੀ ਵੀ ਕੋਈ ਇਲੈਗਲ ਸਮਾਨ ਰਿਕਵਰ ਹੁੰਦਾ ਹੈ ਤੇ ਉਹਦੇ ਅੰਡਰ ਜਿਹੜੇ ਸੈਕਸ਼ਨ 'ਚ ਪਰਚਾ ਬਣਦਾ ਹੈ ਉਹੀ ਸੈਕਸ਼ਨ ਲੱਗਦਾ ਨਾਲ ਇਨ ਐਡੀਸ਼ਨ ਸੋ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜੇ ਨਸ਼ਾ ਮਿਲੂਗਾ ਤੇ ਸਿਰਫ ਪ੍ਰिजन ਐਕਟ ਲੱਗੇਗਾ ਐਨਟੀਪੀਐਸ ਨਾਲ ਲੱਗਦਾ ਬਟ ਪ੍ਰिजन ਐਕਟ ਇਨ ਐਡੀਸ਼ਨ ਲੱਗਦਾ ਕਿਉਂਕਿ ਉਹ ਪ੍ਰिजन ਦੇ ਅੰਦਰ ਮਿਲਿਆ ਠੀਕ ਹੈ ਜੀ